ਬਾੜੀ, ਬਿਜਲੀ, ਪਾਣੀ, ਚਾਹੇ ਖੇਡ ਪੜ੍ਹਾਈ ਆ, ਹੁਣ ਪੰਜਾਬ ਨੇ ਹਰ ਖੇਤਰ ਵਿੱਚ ਵੱਖਰੀ ਜਗ੍ਹਾ ਬਣਾਈ ਆ। ਉਹ ਸਿਫਤਾਂ ਕਰਨੀਆਂ ਬਣਦੀਆਂ ਨੇ ਜੀ ਤਾਂ ਹੀ ਸੀਐਮ ਸਾਹਿਬ ਦੀਆਂ, ਉਹ ਦੇਖੋ ਦੁਨੀਆ ਸਾਰੀ।
ਹੈਲੋ, ਅੱਜ ਦੇ ਮੁੱਖ ਮਹਿਮਾਨ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇਸ ਸਟੇਡੀਅਮ ਦੇ ਵਿੱਚ ਮੇਜਰ ਧਿਆਨ ਚੰਦ ਹੋਰਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਸਾਡੇ 'ਚ ਬਿਰਾਜਮਾਨ ਹੋ ਰਹੇ ਨੇ। ਮੇਜਰ ਧਿਆਨ ਚੰਦ ਭਾਰਤ ਦੇ ਸਪੂਤ, ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਸਪੋਰਟਸ ਦੇ ਵਿੱਚ ਭਾਰਤ ਦਾ ਝੰਡਾ ਬੁਲੰਦ ਕੀਤਾ। ਤਿੰਨ ਗੋਲਡ ਮੈਡਲ ਉਹਨਾਂ ਨੇ ਓਲੰਪਿਕਸ ਦੇ ਵਿੱਚ ਲਏ, ਉੱਨੀ ਸੌ ਅਠਾਈ, ਉੱਨੀ ਸੌ ਬੱਤੀ, ਉੱਨੀ ਸੌ ਛੱਤੀ। ਭਾਰਤ ਸਰਕਾਰ ਨੇ ਉਹਨਾਂ ਨੂੰ ਪਦਮ ਭੂਸ਼ਣ ਦੇ ਨਾਲ ਨਿਵਾਜਿਆ। ਔਰ ਮੇਜਰ ਧਿਆਨ ਚੰਦ ਹੋਰਾਂ ਦੀ ਤਪੱਸਿਆ ਸੀ ਕਿ ਉਹ ਆਰਮੀ ਦੇ ਵਿੱਚ ਹੋ ਕੇ ਵੀ ਆਪਣੀ ਡਿਊਟੀ ਤੋਂ ਬਾਅਦ ਵਾਧੂ ਸਮੇਂ ਦੇ ਵਿੱਚ ਹਮੇਸ਼ਾ ਸਪੋਰਟਸ ਦੇ ਨਾਲ ਜੁੜੇ ਰਹੇ। ਉਹਨਾਂ ਨੂੰ ਦੇਖ ਕੇ ਭਾਰਤ ਦੇ ਵਿੱਚ ਬਹੁਤ ਸਾਰੇ ਖਿਡਾਰੀ ਜਿਹੜੇ ਹਾਕੀ ਨਾਲ ਤੇ ਹੋਰ ਖੇਡਾਂ ਦੇ ਨਾਲ ਜੁੜੇ। ਅੱਜ ਉਹਨਾਂ ਦਾ ਜਨਮ ਦਿਨ ਹੈ ਔਰ ਪੰਜਾਬ ਸਰਕਾਰ ਦਾ ਇਹ ਫੈਸਲਾ ਹੈ ਕਿ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਬਾਈ ਤੋਂ ਸ਼ੁਰੂ ਕੀਤੀਆਂ ਗਈਆਂ ਉਹਨਾਂ ਦੇ ਜਨਮ ਦਿਨ ਵਾਲੇ ਦਿਨ, ਤੇ ਅੱਜ ਵੀ ਜਿਹੜਾ ਤੀਸਰਾ ਸੈਸ਼ਨ ਹੈ ਇਹਨਾਂ ਖੇਡਾਂ ਦਾ, ਉਹਨਾਂ ਦੇ ਜਨਮ ਦਿਨ ਵਾਲੇ ਦਿਨ ਸ਼ੁਰੂ ਕੀਤਾ ਜਾ ਰਿਹਾ। ਮੈਂ ਇਸ ਗੱਲ ਦੀ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਪਿਛਲੇ ਤਿੰਨ ਸਾਲਾਂ ਤੋਂ ਖੇਡਾਂ ਵਤਨ ਪੰਜਾਬ ਦੀਆਂ ਦੇ ਨਾਲ ਲੱਖਾਂ ਖਿਡਾਰੀ ਜੁੜੇ। ਹੌਸਲੇ ਵਜੋਂ ਪੰਜਾਬ ਸਰਕਾਰ ਨੇ ਨਗਦ ਇਨਾਮ ਦੇ ਵਿੱਚ ਕਰੋੜਾਂ ਰੁਪਏ ਹੌਸਲੇ ਦੇ ਇਨਾਮ ਦੇ ਉਹਨਾਂ ਨੂੰ ਦਿੱਤੇ ਔਰ ਇਸ ਵਾਰੀ ਵੀ ਪੰਜ ਲੱਖ ਖਿਡਾਰੀ ਇਹਨਾਂ ਖੇਡਾਂ ਦੇ ਨਾਲ ਜੁੜ ਰਿਹਾ। ਔਰ ਇੱਕ ਅਸੀਂ ਨਿੱਕੀ ਜਿਹੀ ਝਲਕ ਹੈ ਜਿਹੜੀ ਉਹ ਇਹਨਾਂ ਖੇਡਾਂ ਦੀ ਤੁਹਾਨੂੰ ਦਿਖਾ ਰਹੇ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਹਾਜ਼ਰੀ ਦੇ ਵਿੱਚ। ਪਲੇ ਕਰਵਾ ਦਿਓ। ਪੰਜਾਬ ਸਰਕਾਰ ਦੇ ਖੇਡ ਵਿਭਾਗ ਵੱਲੋਂ ਇਹ ਝਲਕ ਪੇਸ਼ ਕੀਤੀ ਜਾ ਰਹੀ ਹੈ।
खुदी को कर बुलंद इतना कि हर तकदीर से पहले खुदा बंदे से खुद पूछे, बता तेरी रज़ा क्या है। ਚੁਣੌਤੀ ਭਰੇ ਰਾਹਾਂ ਚੋਂ ਦੀ ਹੋ ਕੇ ਸਿਖਰ ਤੇ ਜਾ ਬੈਠਣਾ ਸੌਖੀ ਗੱਲ ਨਹੀਂ ਹੁੰਦੀ। ਇਹ ਤਦ ਹੀ ਸੰਭਵ ਹੋ ਸਕਦਾ ਹੈ ਜਦੋਂ ਸੱਚਮੁੱਚ ਤੁਹਾਡੀ ਤਕਦੀਰ ਖੁਦਾ ਤੁਹਾਡੇ ਤੋਂ ਪੁੱਛ ਕੇ ਲਿਖ ਰਿਹਾ ਹੋਵੇ। ਤੇ ਸਾਡੇ ਦਰਮਿਆਨ ਇੱਕ ਇਹੋ ਜਿਹੀ ਹਸਤੀ ਜਿਨ੍ਹਾਂ ਨੇ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਪੰਜਾਬ ਦੀ ਤਕਦੀਰ ਬਦਲਣ ਲਈ ਸੂਬੇ ਦੇ ਸਤਾਰ੍ਹਵੇਂ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ।
ਅਤੇ ਕੁਝ ਮਹੀਨੇ ਬਾਅਦ ਹੀ ਉਹਨਾਂ ਨੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਲਈ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਕੇ ਸੂਬੇ 'ਚ ਖੇਡ ਲਹਿਰ ਦਾ ਮੁੱਢ ਬੰਨ੍ਹਿਆ ਤੇ ਅੱਜ ਅਸੀਂ ਬੜੇ ਮਾਣ ਅਤੇ ਅਦਬ ਨਾਲ ਉਹਨਾਂ ਦਾ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਵਿੱਚ ਸਵਾਗਤ ਕਰਦੇ ਹਾਂ। ਸਾਡੇ ਦਰਮਿਆਨ ਤਸ਼ਰੀਫ ਲੈ ਕੇ ਆਏ ਨੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ। ਜ਼ੋਰਦਾਰ ਤਾੜੀਆਂ ਦੇ ਨਾਲ ਅਸੀਂ ਉਹਨਾਂ ਦਾ ਇਸਤਕਬਾਲ ਕਰਦੇ ਹਾਂ। ਸਮੂਹ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਸ਼ੁਕਰਗੁਜ਼ਾਰ ਵੀ ਹੈ, ਜਿਨ੍ਹਾਂ ਦੀ ਅਗਾਂਹਵਧੂ ਸੋਚ ਨੇ ਪੰਜਾਬ ਦੀ ਨੌਜਵਾਨੀ ਨੂੰ ਹਨੇਰੇ ਚੋਂ ਬਾਹਰ ਕੱਢ ਰੌਸ਼ਨ ਮਾਰਗਾਂ ਤੇ ਚੱਲਣ ਲਈ ਪ੍ਰੇਰਿਤ ਕੀਤਾ।
ਮਾਨਯੋਗ ਸੀਐਮ ਸਾਹਿਬ, ਤੁਹਾਡਾ ਸਵਾਗਤ ਕਰਦੇ ਹੋਏ ਅਸੀਂ ਇਹ ਗੱਲ ਬੜੇ ਮਾਣ ਨਾਲ ਕਹਿੰਦੇ ਆ ਕਿ ਪਿਛਲੇ ਤਿੰਨ ਸਾਲ ਤੋਂ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਤੁਸੀਂ ਸ਼ੁਰੂ ਕੀਤੀਆਂ ਪੰਜਾਬ ਦੇ ਵਿੱਚ, ਪੰਜਾਬ ਦਾ ਬੱਚਾ ਬੱਚਾ ਇਹਨਾਂ ਨਾਲ ਜੋੜਿਆ। ਇਹਦੇ ਨਾਲ ਪੰਜਾਬ ਦੇ ਜਿਹੜੇ ਪਿੰਡਾਂ ਦੇ ਗਰਾਊਂਡ ਹੈ, ਉਹਨਾਂ ਦੇ ਵਿੱਚ ਰੌਣਕ ਪਰਤੀ ਆ ਔਰ ਉਹ ਖੇਡਾਂ ਦੀ ਵਾਪਸੀ ਹੋਈ ਆ, ਜਿਹੜੀਆਂ ਸਾਡੀਆਂ ਵਿਰਾਸਤੀ ਖੇਡਾਂ, ਜਿਹੜੀਆਂ ਸਾਡੇ ਨਾਲੋਂ ਹੌਲੀ ਹੌਲੀ ਅਸੀਂ ਉਹਨਾਂ ਤੋਂ ਅਲੋਪ ਹੁੰਦੇ ਜਾ ਰਹੇ ਸੀ, ਸਾਡੀਆਂ ਖੇਡਾਂ ਸਾਡੇ ਤੋਂ ਅਲੋਪ ਹੁੰਦੀਆਂ ਜਾ ਰਹੀਆਂ ਸੀਗੀਆਂ ਔਰ ਲੱਖਾਂ ਸਾਡੇ ਨੌਜਵਾਨ, ਸਾਡੇ ਬਜ਼ੁਰਗ ਉਹਨਾਂ ਖੇਡਾਂ ਦੇ ਨਾਲ ਜੁੜੇ, ਸਾਡੇ ਬੱਚੇ ਉਹਨਾਂ ਖੇਡਾਂ ਦੇ ਨਾਲ ਜੁੜੇ। ਅਸੀਂ ਇਹਨਾਂ ਖੇਡਾਂ ਦੀ ਗੱਲ ਅੱਜ ਸਟੇਡੀਅਮ ਦੇ ਵਿੱਚ ਕਰਨੀ ਆ। ਇਸ ਤੋਂ ਪਹਿਲਾਂ ਕਿ ਅਸੀਂ ਅਗਲੀ ਕੋਈ ਰਸਮ ਕਰੀਏ, ਅਸੀਂ ਅੱਜ ਜਿਹੜਾ ਸਾਡਾ ਰਾਸ਼ਟਰੀ ਤਰਾਨਾ ਸਾਡੇ ਦੇਸ਼ ਦਾ, ਉਸ ਤੋਂ ਇਸ ਪ੍ਰੋਗਰਾਮ ਨੂੰ ਸ਼ੁਰੂ ਕਰਾਂਗੇ, ਜਿਹਦੇ ਲਈ ਮੈਂ ਬੇਨਤੀ ਕਰਾਂਗਾ ਸਾਰੇ ਹੀ ਸਾਡੇ ਮਹਿਮਾਨਾਂ ਨੂੰ ਕਿ ਉਹ ਖੜੇ ਹੋਣਗੇ ਸਤਿਕਾਰ ਵਜੋਂ ਔਰ ਸਟੇਡੀਅਮ ਦੇ ਵਿੱਚ ਜਿੰਨੇ ਸਾਡੇ ਦੋਸਤ ਬੈਠੇ ਆ ਖੇਡਾਂ ਨੂੰ ਪਿਆਰ ਕਰਨ ਵਾਲੇ, ਖੜੇ ਹੋਵੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਭ ਦਾ। ਦੋਸਤੋ, ਇਹ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਇਹ ਸੰਗਰੂਰ ਦੇ ਸਟੇਡੀਅਮ 'ਚ ਹੋ ਰਹੀਆਂ, ਮੈਂ ਇਸ ਗੱਲ ਦੀ ਵਧਾਈ ਸੰਗਰੂਰ ਵਾਸੀਆਂ ਨੂੰ ਦੇ ਰਿਹਾ, ਸੰਗਰੂਰ ਪ੍ਰਸ਼ਾਸਨ ਨੂੰ ਦੇ ਰਿਹਾ। ਇਸ ਸਟੇਡੀਅਮ ਦੇ ਵਿੱਚ ਬੈਠੇ ਜਿੰਨੇ ਖਿਡਾਰੀ ਆ, ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਵਿੱਚ ਆਏ ਆ, ਉਹਨਾਂ ਦਾ ਸਵਾਗਤ ਵੀ ਅਸੀਂ ਕਰਨਾ ਹੈ, ਅੱਜ ਦੇ ਮਹਿਮਾਨਾਂ ਦਾ ਸਵਾਗਤ ਕਰਨਾ ਹੈ। ਮੈਂ ਬੇਨਤੀ ਕਰਾਂਗਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਜਿਨ੍ਹਾਂ ਦੀ ਇਹ ਟੀਮ ਹੈ ਜਿਹੜੀ ਇਹ ਸਾਰੀਆਂ ਗੇਮਾਂ ਕਰਵਾ ਰਹੀ ਆ, ਉਹ ਆਉਣ ਔਰ ਆ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਬਾਕੀ ਮਹਿਮਾਨਾਂ ਨੂੰ ਜੀ ਆਇਆਂ ਆਖਣ। ਮਾਨਯੋਗ ਸ਼੍ਰੀ ਜਤਿੰਦਰ ਜੋਰਵਾਲ ਸਾਹਿਬ, ਡਿਪਟੀ ਕਮਿਸ਼ਨਰ ਸੰਗਰੂਰ।
ਮੈਂ ਸਮੁੱਚੇ ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਦੇ ਉਦਘਾਟਨੀ ਸਮਾਗਮ ਵਿੱਚ ਪਹੁੰਚਣ ਲਈ ਮਾਨਯੋਗ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕੈਬਨਿਟ ਮੰਤਰੀ ਸਾਹਿਬਾਨਾਂ ਦਾ, ਐਮਐਲਏ ਸਾਹਿਬਾਨਾਂ ਦਾ, ਓਲੰਪੀਅਨਸ ਦਾ, ਖਿਡਾਰੀਆਂ ਦਾ, ਪੰਜਾਬ ਦੇ ਪ੍ਰਸਿੱਧ ਪੰਜਾਬੀ ਗਾਇਕ ਅਤੇ ਹਾਜ਼ਰ ਆਈਆਂ ਸਮੂਹ ਹੋਰ ਉੱਘੀਆਂ ਸ਼ਖਸੀਅਤਾਂ ਦਾ ਦਿਲੋਂ ਨਿੱਘਾ ਸਵਾਗਤ ਕਰਦੇ ਹੋਏ ਮਾਣ ਮਹਿਸੂਸ ਕਰਦਾ ਕਿ ਜਿਨ੍ਹਾਂ ਨੇ ਸਾਡੇ ਸੱਦੇ ਨੂੰ ਪਿਆਰ ਨਾਲ ਸਵੀਕਾਰ ਕੀਤਾ ਹੈ।
ਇਸ ਸਾਲ ਸੀਜ਼ਨ ਤਿੰਨ ਦੇ ਵਿੱਚ ਸੈਂਤੀ ਵੱਖ-ਵੱਖ ਗੇਮਾਂ ਦੇ ਵਿੱਚ ਵੱਖ-ਵੱਖ ਖਿਡਾਰੀ ਨੌਂ ਵਰਗਾਂ ਦੇ ਵਿੱਚ ਪਾਰਟਿਸਿਪੇਟ ਕਰਨਗੇ। ਪੰਜਾਬ ਸਰਕਾਰ ਵੱਲੋਂ ਨੌਂ ਕਰੋੜ ਰੁਪਏ ਦੀ ਇਨਾਮੀ ਰਾਸ਼ੀ ਜੇਤੂ ਖਿਡਾਰੀਆਂ ਨੂੰ ਮਿਲੂਗੀ ਤੇ ਸਭ ਤੋਂ ਵੱਡੀ ਗੱਲ, ਇੱਕ ਇਨਕਲੂਸਿਵ ਅਪਰੋਚ ਜਿਹਦੇ ਰਾਹੀਂ ਸਮੁੱਚੇ ਸੋਸ਼ਲ ਜਿਹੜੇ ਆਪਣਾ ਲੈਵਲ ਹੈ, ਉਹਦੇ ਵਿੱਚ ਪੈਰਾ ਪਲੇਅਰਸ ਨੂੰ ਵੀ, ਐਥਲੀਟਸ ਨੂੰ ਵੀ ਐਤਕੀ ਵੱਖ-ਵੱਖ ਖੇਡਾਂ ਦੇ ਵਿੱਚ ਭਾਗ ਲਿਆ ਜਾਵੇਗਾ, ਜਿਵੇਂ ਕਿ ਐਥਲੈਟਿਕਸ, ਬੈਡਮਿੰਟਨ ਤੇ ਪਾਵਰ ਲਿਫਟਿੰਗ। ਸਰ ਸਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਵਾਸਤੇ ਜਿਹੜਾ ਇਹ ਕਦਮ ਚੁੱਕਿਆ ਗਿਆ ਹੈ, ਜਿਹਦੇ ਰਾਹੀਂ ਡਿਸਪਲਿਨ ਤੇ ਆਪਣੇ ਅੰਦਰ ਆਪਣੀ ਸਿਹਤ ਦੇ ਉੱਤੇ ਧਿਆਨ ਰੱਖਣੇ ਦੇ ਵਿੱਚ ਇਹ ਇੱਕ ਮਹੱਤਵਪੂਰਨ ਅਤੇ ਸ਼ਲਾਘਾਯੋਗ ਕਦਮ ਪੰਜਾਬ ਸਰਕਾਰ ਵੱਲੋਂ ਲਿੱਤਾ ਗਿਆ ਹੈ। ਸਮੂਹ ਪੰਜਾਬ ਵਾਸੀ, ਸਮੂਹ ਜ਼ਿਲ੍ਹਾ ਪ੍ਰਸ਼ਾਸਨ ਸਰ ਦਾ ਦਿਲ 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 ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੈ। ਹੁਣ ਮੈਂ ਬੇਨਤੀ ਕਰਦਾ ਮਾਨਯੋਗ ਵਿੱਤ ਮੰਤਰੀ ਸਾਹਿਬ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਕਿ ਉਹ ਮਾਨਯੋਗ ਮੁੱਖ ਮੰਤਰੀ ਜੀ ਦਾ ਬੁਕੇ ਦੇ ਕੇ ਤੇ ਇੱਕ ਮੋਮੈਂਟੋ ਦੇ ਕੇ ਸਵਾਗਤ ਕਰਨ। ਹੁਣ ਮੈਂ ਬੇਨਤੀ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਉਹ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਦੀ ਸ਼ੁਰੂਆਤ ਕਰਨ।
ਮੈਂ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੋ ਹਜ਼ਾਰ ਚੌਵੀ ਦੀ ਰਸਮੀ ਸ਼ੁਰੂਆਤ ਦਾ ਐਲਾਨ ਕਰਦਾ ਹਾਂ।
ਬਹੁਤ ਬਹੁਤ ਮੁਬਾਰਕਾਂ ਇਹ ਸ਼ੁਰੂਆਤ ਤੇ ਸਮੁੱਚੇ ਪੰਜਾਬ ਨੂੰ, ਪੰਜਾਬੀਆਂ ਨੂੰ, ਪੰਜਾਬੀਅਤ ਨੂੰ।
ਮਾਰਚ ਪਾਸਟ ਦੀ ਸ਼ੁਰੂਆਤ ਕਰਾਂਗੇ। ਮਾਰਚ ਪਾਸਟ ਸ਼ੁਰੂ ਕੀਤਾ ਜਾਵੇ ਜੀ।
ਮਾਰਚ ਪਾਸਟ ਦੀ ਸ਼ੁਰੂਆਤ ਕਰ ਰਹੇ ਨੇ ਅਭੀ ਜੋਸ਼ੀ। ਅਭੀ ਜੋਸ਼ੀ ਸੰਗਰੂਰ ਦਾ ਇਹ ਮੁੰਡਾ, ਮਸਤੂਆਣਾ ਸਾਹਿਬ ਦਾ ਬਾਸਕਟਬਾਲ ਦਾ ਖਿਡਾਰੀ, ਜਿਸ ਨੇ ਸਾਊਥ ਏਸ਼ੀਅਨ ਬਾਸਕਟਬਾਲ ਗੇਮਸ ਦੇ ਵਿੱਚ ਗੋਲਡ ਮੈਡਲ ਜਿੱਤਿਆ, ਏਸ਼ੀਅਨ ਬਾਸਕਟਬਾਲ ਦੇ ਵਿੱਚ ਈਰਾਨ ਵਿਖੇ ਹਿੱਸਾ ਲਿਆ। ਬਾਸਕਟਬਾਲ ਦਾ ਇਹ ਸਪੇਨ ਵਿਖੇ ਇੰਟਰਨੈਸ਼ਨਲ ਖਿਡਾਰੀ ਅਭੀ ਜੋਸ਼ੀ। ਅਭੀ ਜੋਸ਼ੀ ਤੋਂ ਬਾਅਦ ਸਿਫਤੀ ਦਾ ਘਰ ਗੁਰੂ ਨਗਰੀ ਅੰਮ੍ਰਿਤਸਰ ਦੇ ਖਿਡਾਰੀ। ਅੰਮ੍ਰਿਤਸਰ ਨੇ ਸਾਨੂੰ ਗੁਰਬਚਨ ਸਿੰਘ ਰੰਧਾਵਾ, ਬਿਸ਼ਨ ਸਿੰਘ ਬੇਦੀ, ਅੱਜ ਕੱਲ੍ਹ ਹਾਕੀ ਦਾ ਸਰਪੰਚ ਹਰਮਨਪ੍ਰੀਤ ਜਿਹੇ ਖਿਡਾਰੀ ਦਿੱਤੇ ਨੇ। ਅੰਮ੍ਰਿਤਸਰ ਜ਼ਿਲ੍ਹਾ ਅੱਗੇ ਗੁਜ਼ਰ ਰਿਹਾ ਹੈਗਾ। ਤਾੜੀਆਂ ਲਗਾਤਾਰ ਚੱਲਣੀਆਂ ਚਾਹੀਦੀਆਂ ਬੱਚਿਓ, ਇਹ ਖਿਡਾਰੀਆਂ ਨੇ ਤਿੰਨ ਮਹੀਨੇ ਪਾਰਟਿਸਪੇਟ ਕਰਨਾਗਾ। ਅੰਮ੍ਰਿਤਸਰ ਤੋਂ ਬਾਅਦ ਗੁਆਂਢੀ ਜ਼ਿਲ੍ਹਾ ਬਰਨਾਲਾ। ਬਰਨਾਲੇ ਨੇ ਹਾਕਮ ਸਿੰਘ, ਨਿਰਮਲ ਸਿੰਘ, ਦਮਨੀਤ ਸਿੰਘ ਮਾਨ ਤੇ ਪੈਰਿਸ ਓਲੰਪੀਅਨ ਦਮਨੀਤ ਸਿੰਘ ਜਿਹੇ, ਅਕਸ਼ਦੀਪ ਜਿਹੇ ਖਿਡਾਰੀ ਦਿੱਤੇ ਨੇ। ਬਰਨਾਲਾ ਜ਼ਿਲ੍ਹਾ ਮੰਚ ਦੇ ਅੱਗੇ ਗੁਜ਼ਰਦਾ ਹੋਇਆ। ਬਰਨਾਲਾ ਤੋਂ ਬਾਅਦ ਮਾਲਵੇ ਦਾ ਉਹ ਦਿਲ ਬਠਿੰਡਾ, ਜਿੱਥੇ ਦੂਜੇ ਸੀਜ਼ਨ ਦੀ ਸ਼ੁਰੂਆਤ ਹੋਈ ਸੀ। ਪ੍ਰਦੁਮਨ ਸਿੰਘ, ਅਵਨੀਤ ਕੌਰ ਸਿੱਧੂ, ਨਵਪ੍ਰੀਤ ਕੌਰ ਦੀ ਉਹ ਧਰਤੀ ਬਠਿੰਡਾ ਦੂਜੇ ਸੀਜ਼ਨ ਦਾ ਗਵਾਹ ਬਣਿਆ ਸੀ। ਰੰਗ ਬਰੰਗੇ ਕੱਪੜਿਆਂ ਦੇ ਵਿੱਚ ਇਹ ਖਿਡਾਰੀ ਗਰਾਊਂਡ 'ਚ ਦਾਖਲ ਹੋ ਰਹੇ ਨੇ। ਤਾੜੀਆਂ ਨਾਲ ਸਵਾਗਤ ਹੋਣਾ ਚਾਹੀਦਾ ਹੈਗਾ। ਬਾਬਾ ਫਰੀਦ ਦੀ ਨਗਰੀ ਫਰੀਦਕੋਟ, ਸੈਣੀ ਭੈਣਾਂ ਦੀ ਉਹ ਧਰਤੀ, ਰੁਪਿੰਦਰਪਾਲ ਸਿੰਘ, ਸਿਫਤ ਕੌਰ ਸਮਰਾ, ਤਰਲੋਕ ਸਿੰਘ ਪਟਿਆਲੇ ਵਾਲੇ ਇਸੇ ਜ਼ਿਲ੍ਹੇ ਤੋਂ ਜੱਦੀ ਤੌਰ ਤੇ ਬਿਲੋਂਗ ਕਰਦੇ ਨੇ। ਸਾਹਿਬਜ਼ਾਦਿਆਂ ਦੀ ਲਸਾਨੀ ਸ਼ਹਾਦਤ ਦੀ ਧਰਤੀ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦੇ ਖਿਡਾਰੀ ਮੰਚ ਦੇ ਅੱਗੇ ਗੁਜ਼ਰਦੇ ਹੋਏ। ਅਰਜੁਨ ਸਿੰਘ ਚੀਮਾ ਨੇ ਹਾਲ ਹੀ ਵਿੱਚ ਫਤਿਹਗੜ੍ਹ ਸਾਹਿਬ ਦੇ ਖਿਡਾਰੀ ਨੇ ਓਲੰਪਿਕ 'ਚ ਸਾਡਾ ਨਾਮ ਰੋਸ਼ਨ ਕੀਤਾ। ਫਤਿਹਗੜ੍ਹ ਸਾਹਿਬ ਤੋਂ ਬਾਅਦ ਫਾਜ਼ਿਲਕਾ ਮੰਚ ਦੇ ਅੱਗੇ ਗੁਜ਼ਰਦਾ ਹੋਇਆ। ਸ਼ੁਭਮਨ ਗਿੱਲ, ਅਰਜੁਨ, ਅਰਜਿੰਦਰ ਸੀਨੀਅਰ ਦੀ ਉਹ ਧਰਤੀ। ਇੱਕ ਹੋਰ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ। ਤਾੜੀਆਂ ਦੋਸਤੋ ਚੱਲਣੀ ਚਾਹੀਦੀਆਂ ਪੂਰੇ ਇਹਨਾਂ ਖਿਡਾਰੀਆਂ ਦਾ ਤੁਸੀਂ ਹੌਸਲਾ ਵਧਾਉਣਾਗਾ। ਫਿਰੋਜ਼ਪੁਰ, ਮਾਨਵਜੀਤ ਸੰਧੂ, ਗਗਨਜੀਤ ਸਿੰਘ, ਹਰਮੀਕ ਸਿੰਘ, ਅਜੀਤ ਸਿੰਘ, ਰੰਜਨ ਸੋਢੀ ਦੀ ਉਹ ਧਰਤੀ। ਸਰਹੱਦੀ ਜ਼ਿਲ੍ਹਾ ਇੱਕ ਹੋਰ ਗੁਰਦਾਸਪੁਰ, ਬ੍ਰਿਗੇਡੀਅਰ ਹਰਚਰਨ ਸਿੰਘ, ਸੁਰਜੀਤ ਸਿੰਘ ਦੀ ਧਰਤੀ, ਮੁਖਬੈਨ ਸਿੰਘ ਦੀ ਧਰਤੀ, ਮਨਜੀਤ ਕੌਰ ਦੀ ਉਹ ਧਰਤੀ। ਗੁਰਦਾਸਪੁਰ ਦੇ ਖਿਡਾਰੀ ਮੰਚ ਦੇ ਅੱਗੇ ਗੁਜ਼ਰ ਰਹੇ ਨੇ।
ਦੁਆਬੇ ਦਾ ਉਹ ਜ਼ਿਲ੍ਹਾ ਹੁਸ਼ਿਆਰਪੁਰ, ਜੋ ਫੁੱਟਬਾਲ ਦੀ ਨਰਸਰੀ ਲਈ ਜਾਣਿਆ ਜਾਂਦਾਗਾ। ਜਰਨੈਲ ਸਿੰਘ, ਇੰਦਰ ਸਿੰਘ, ਗੁਰਦੇਵ ਸਿੰਘ ਗਿੱਲ, ਦੀਪਕ ਠਾਕਰ, ਪ੍ਰੇਮ ਚੰਦ ਢੀਂਗਰਾ ਦਾ ਉਹ ਜ਼ਿਲ੍ਹਾ। ਇਹ ਰੰਗ ਬਰੰਗੀਆਂ ਪੋਸ਼ਾਕਾਂ ਦੇ ਵਿੱਚ ਇਹ ਖਿਡਾਰੀ ਮੰਚ ਦੇ ਅੱਗੇ ਗੁਜ਼ਰ ਰਹੇ ਨੇ। ਖੇਡਾਂ ਦੀ ਸਮਾਨ ਬਣਾਉਣ ਦੀ ਇੰਡਸਟਰੀ ਦਾ ਜ਼ਿਲ੍ਹਾ ਜਲੰਧਰ, ਜਿੱਥੋਂ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਸੀਜ਼ਨ ਦੀ ਸ਼ੁਰੂਆਤ ਕੀਤੀ ਸੀ। ਮਿੱਠਾਪੁਰ, ਖੁਸਰੋਪੁਰ, ਸੰਸਾਰਪੁਰ ਦੇ ਖਿਡਾਰੀਆਂ ਨੇ ਸਾਡਾ ਨਾਮ ਰੌਸ਼ਨ ਕੀਤਾ। ਮਨਪ੍ਰੀਤ ਸਿੰਘ ਹੋਵੇ, ਚਾਹੇ ਮਨਦੀਪ ਸਿੰਘ ਹੋਵੇ, ਹਾਰਦਿਕ ਸਿੰਘ ਹੋਵੇ, ਸੁਖਜੀਤ ਸਿੰਘ ਹੋਵੇ। ਦੁਆਬੇ ਦਾ ਇੱਕ ਹੋਰ ਜ਼ਿਲ੍ਹਾ ਕਪੂਰਥਲਾ, ਕਬੱਡੀ ਲਈ, ਬਾਸਕਟਬਾਲ ਲਈ ਜਾਣਿਆ ਜਾਂਦਾ। ਸੱਜਣ ਸਿੰਘ ਚੀਮਾ, ਬਲਵਿੰਦਰ ਫਿੱਡੂ ਦਾ ਇਹ ਜ਼ਿਲ੍ਹਾ, ਸਰਵਣ ਬੱਲ ਦਾ ਜ਼ਿਲ੍ਹਾ, ਅੱਜ ਕੱਲ੍ਹ ਦੇ ਸਾਡੇ ਗੋਲਕੀਪਰ ਕ੍ਰਿਸ਼ਨ ਪਾਠਕ ਦਾ ਜ਼ਿਲ੍ਹਾ। ਲੁਧਿਆਣਾ ਪੰਜਾਬ ਦਾ ਉਹ ਸੈਂਟਰਲ ਜ਼ਿਲ੍ਹਾ, ਜਿਹਨੂੰ ਮਾਨਚੈਸਟਰ ਆਫ ਇੰਡੀਆ ਕਹਿੰਦੇ ਆ। ਲੁਧਿਆਣਾ ਦੇ ਖਿਡਾਰੀ ਮੰਚ ਦੇ ਅੱਗੇ ਗੁਜ਼ਰਦੇ ਨੇ। ਕਿਲ੍ਹਾ ਰਾਏਪੁਰ ਦੀ ਧਰਤੀ, ਪ੍ਰਿਥੀਪਾਲ ਸਿੰਘ, ਚਰਨਜੀਤ ਸਿੰਘ, ਰਮਨਦੀਪ ਸਿੰਘ ਗਰੇਵਾਲ, ਵਿਕਾਸ ਠਾਕੁਰ, ਗੁਰਬਖਸ਼ ਸੰਧੂ। ਸੀਜ਼ਨ ਵਨ ਦੇ ਜੇਤੂਆਂ ਨੂੰ ਇਨਾਮਾਂ ਦੀ ਵੰਡ ਮੁੱਖ ਮੰਤਰੀ ਸਾਹਿਬ ਨੇ ਉੱਥੋਂ ਕੀਤੀ ਸੀ। ਸੰਗਰੂਰ ਦਾ ਗਵੰਡੀ ਜ਼ਿਲ੍ਹਾ ਮਲੇਰਕੋਟਲਾ, ਮਲੇਰਕੋਟਲੇ ਦੀ ਧਰਤੀ, ਲਾਭ ਸਿੰਘ, ਅਜਮੇਰ ਸਿੰਘ, ਜੈਪਾਲ ਸਿੰਘ, ਮਲੇਰਕੋਟਲਾ ਦੇ ਹੀ ਮੁਹੰਮਦ ਯਾਸਿਰ ਇਸ ਵਾਰ ਓਲੰਪਿਕ ਦੇ ਵਿੱਚ ਹਿੱਸਾ ਲੈਣ ਗਿਆ, ਪੈਰਾ ਓਲੰਪਿਕਸ 'ਚ ਹਿੱਸਾ ਲੈ ਰਿਹਾ ਹੈਗਾ। ਮਾਨਸਾ, ਮਾਲਵੇ ਦਾ ਇੱਕ ਹੋਰ ਜ਼ਿਲ੍ਹਾ ਮਾਨਸਾ, ਜਿਸ ਦੇ ਸਵਰਨ ਸਿੰਘ, ਸੁਖਮੀਤ ਸਿੰਘ, ਅੱਜ ਤੁਸੀਂ ਵਿਜੇਵੀਰ ਸਿੱਧੂ ਨੂੰ ਦੇਖੋਗੇ, ਸੁਖਮੀਤ ਸਿੰਘ ਸਮਾਗ ਨੂੰ ਦੇਖੋਗੇ, ਰਣਦੀਪ ਕੌਰ, ਪ੍ਰਨੀਤ ਕੌਰ ਆਰਚਰੀ ਦੀ ਖਿਡਾਰਨ, ਬਹੁਤ ਮੱਲਾਂ ਮਾਰ ਰਿਹਾ ਹੈ ਮਾਨਸਾ ਆਰਚਰੀ ਦੇ ਵਿੱਚ, ਰੋਇੰਗ 'ਚ। ਮੰਚ ਦੇ ਅੰਗਿਓ ਮੋਗਾ ਜ਼ਿਲ੍ਹਾ ਗੁਜ਼ਰਿਆਗਾ। ਦੋਸਤੋ, ਇਹਨਾਂ ਖਿਡਾਰੀਆਂ ਦਾ ਤੁਸੀਂ ਤਾੜੀਆਂ ਮਾਰ ਕੇ ਹੌਸਲਾ ਵਧਾਉਣਾਗਾ। ਤੇਜਿੰਦਰਪਾਲ ਤੂਰ, ਹਰਮਨਪ੍ਰੀਤ ਦਾ ਜ਼ਿਲ੍ਹਾ ਮੋਗਾ। ਇਹਨਾਂ ਖਿਡਾਰੀਆਂ ਨੇ ਤਿੰਨ ਮਹੀਨੇ ਇਹਨਾਂ ਖੇਡਾਂ 'ਚ ਪਾਰਟਿਸਪੇਟ ਕਰਨਾਗਾ। ਇਹ ਮੰਚ ਦੇ ਅੱਗੇ ਗੁਜ਼ਰਦੇ ਨੇ। ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੇ ਖਿਡਾਰੀ ਮੰਚ ਦੇ ਅੰਗੋਂ। ਧੀਆਂ ਰਾਣੀਆਂ ਨੇ ਸਾਡਾ ਮਾਣ ਵਧਾਇਆ ਤੇ ਧੀਆਂ ਰਾਣੀਆਂ ਇਸ ਕੰਟਿੰਜੈਂਟ ਦੀ ਸ਼ਾਨ ਬਣੀਆਂ ਨੇ। ਜਿਹੜਾ ਸਾਡਾ ਥੀਮ Song ਸੀਗਾ ਮੁਕਤਸਰ ਸਾਹਿਬ, ਸੁਖਪਾਲ ਸਿੰਘ ਪਾਲੀ, ਕੁਲਦੀਪ ਭੁੱਲਰ ਦਾ ਜ਼ਿਲ੍ਹਾ। ਪਠਾਨਕੋਟ, ਜਿੱਥੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਗਾ ਵਾਟਰ ਸਪੋਰਟਸ ਲਈ ਪਠਾਨਕੋਟ ਨੂੰ ਹੱਬ ਬਣਾਉਣਾਗਾ, ਜਿੱਥੋਂ ਵਾਟਰ ਸਪੋਰਟਸ ਦੀ ਸ਼ੁਰੂਆਤ ਕੀਤੀ ਜਾਊਗੀ। ਮਾਝੇ ਦਾ ਉਹ ਜ਼ਿਲ੍ਹਾ ਪਠਾਨਕੋਟ ਦੇ ਖਿਡਾਰੀ ਮੰਚ ਦੇ ਅੱਗੇ ਗੁਜ਼ਰਦੇ ਹੋਏ। ਦੋਸਤੋ, ਸੰਗਰੂਰ ਦਾ ਗਵਾਂਢੀ ਜ਼ਿਲ੍ਹਾ ਪਟਿਆਲਾ, ਪਟਿਆਲਾ ਦੇ ਓਲੰਪੀਅਨ ਤਰਲੋਕ ਸਿੰਘ ਸੰਧੂ, ਗੁਰਲਾਲ ਘਨੌਰ ਕਬੱਡੀ ਖਿਡਾਰੀ ਮੌਜੂਦ ਨੇ ਸਾਡੇ ਦਰਮਿਆਨ। ਕੇਸਰ ਸਿੰਘ ਚੀਮਾ, ਪਲਵਿੰਦਰ ਚੀਮਾ, ਪਟਿਆਲਾ ਦੇ ਖਿਡਾਰੀ, ਖੇਡਾਂ ਦਾ ਉਹ ਸ਼ਹਿਰ ਮੰਚ ਦੇ ਅੱਗੇ ਗੁਜ਼ਰਦੇ ਹੋਏ।
ਰੂਪਨਗਰ, ਰੂਪਨਗਰ ਦੇ ਖਿਡਾਰੀ ਜਿਨ੍ਹਾਂ ਨੇ ਹਾਕੀ ਦੇ ਵਿੱਚ ਮੱਲਾਂ ਮਾਰੀਆਂ, ਬਲਜੀਤ ਸੈਣੀ ਤੋਂ ਲੈ ਕੇ ਧਰਮਵੀਰ ਸਿੰਘ ਤੱਕ, ਰੋਇੰਗ, ਕਾਇਕਿੰਗ, ਕਨੋਇੰਗ ਦਾ ਉਹ ਗੜ੍ਹ ਜਿੱਥੇ ਗੇਮਾਂ ਕਰਾਈਆਂ ਜਾਂਦੀਆਂ। ਇਹ ਕੰਟਿੰਜੈਂਟ ਤੋਂ ਪਤਾ ਲੱਗਦਾ ਅੰਡਰ ਚੌਦਾਂ ਤੋਂ ਲੈ ਕੇ ਸੱਠ ਪਲੱਸ ਦੇ ਖਿਡਾਰੀ ਇਹਨਾਂ ਗੇਮਸ ਦੇ ਵਿੱਚ ਹਿੱਸਾ ਲੈ ਰਹੇ ਨੇ। ਵੱਖ-ਵੱਖ ਨੌ ਉਮਰ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਅਭਿਨਵ ਬਿੰਦਰਾ, ਅੰਜੂ ਮੌਦਗਿਲ, ਰਾਜਪਾਲ ਸਿੰਘ, ਹਰਲੀਨ ਦਿਓਲ, ਅਰਸ਼ਦੀਪ ਸਿੰਘ ਦੀ ਧਰਤੀ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਖਿਡਾਰੀ ਮੁਸਕਰਾ ਰਹੇ ਨੇ। ਦੋਸਤੋ, ਤੁਹਾਡੀਆਂ ਤਾੜੀਆਂ ਵੀ ਨਹੀਂ ਰੁਕਣੀਆਂ ਚਾਹੀਦੀਆਂ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਜੱਦੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜਿੱਥੋਂ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਨੂੰ ਰੰਗਲਾ ਬਣਾਉਣ ਦੀ ਸਹੁੰ ਚੁੱਕੀ ਸੀ, ਅੱਜ ਰੰਗਲਾ ਪੰਜਾਬ ਅਸੀਂ ਸੰਗਰੂਰ ਦੇ ਵਾਰੀ ਰੋਜ਼ ਸਟੇਡੀਅਮ 'ਚ ਦੇਖ ਰਹੇ ਹਾਂ। ਸਰਹੱਦੀ ਜ਼ਿਲ੍ਹਾ ਤਰਨ ਤਾਰਨ, ਪ੍ਰਵੀਨ ਕੁਮਾਰ, ਕਰਤਾਰ ਸਿੰਘ ਪਹਿਲਵਾਨ, ਮਨਦੀਪ ਕੌਰ, ਆਕਾਸ਼ਦੀਪ ਸਿੰਘ, ਗੁਰਮੀਤ ਕੌਰ, ਹਰਵੰਤ ਕੌਰ ਦੀ ਧਰਤੀ। ਇਸ ਤੋਂ ਬਾਅਦ ਦੋਸਤੋ ਮੇਜ਼ਬਾਨ ਜ਼ਿਲ੍ਹਾ ਸੰਗਰੂਰ, ਤੁਹਾਡਾ ਆਪਣਾ ਜ਼ਿਲ੍ਹਾ ਸੰਗਰੂਰ, ਕੰਟਿੰਜੈਂਟ ਦੇ ਲਾਸਟ ਦੇ ਵਿੱਚ ਸੰਗਰੂਰ ਜ਼ਿਲ੍ਹਾ, ਜਿਸ ਦੀ ਪਦਮ ਸ਼੍ਰੀ ਸੁਨੀਤਾ ਰਾਣੀ ਅੱਜ ਮਸ਼ਾਲ ਦੇ ਵਿੱਚ ਤੁਸੀਂ ਦੇਖੋਗੇ। ਮੁੱਖ ਮੰਤਰੀ ਸਾਹਿਬ ਦੀ ਜਨਮ ਭੂਮੀ, ਮੁੱਖ ਮੰਤਰੀ ਸਾਹਿਬ ਦੀ ਕਰਮ ਭੂਮੀ ਸੰਗਰੂਰ, ਕੌਰ ਸਿੰਘ ਜਿਸ ਨੇ ਪੈਦਾ ਕੀਤੇ ਗੀਤਾ ਰਾਣੀ, ਮਹਾ ਸਿੰਘ ਜਿਹੇ ਖਿਡਾਰੀ। ਆਖਰ ਦੇ ਵਿੱਚ ਪੀਏਪੀ ਦਾ ਪੰਜਾਬ ਪੁਲਿਸ ਦਾ ਬੈਂਡ ਜੋ ਮੰਚ ਦੇ ਅੱਗੇ ਗੁਜ਼ਰ ਰਿਹਾ ਹੈਗਾ। ਦੋਸਤੋ, ਇਹ ਉਹ ਖਿਡਾਰੀ ਸਨ ਜਿਨ੍ਹਾਂ ਨੇ ਆਉਣ ਵਾਲੇ ਤਿੰਨ ਮਹੀਨਿਆਂ ਦੇ ਵਿੱਚ ਬਲਾਕ ਪੱਧਰ ਤੋਂ ਲੈ ਕੇ ਡਿਸਟ੍ਰਿਕਟ ਲੈਵਲ, ਸਟੇਟ ਲੈਵਲ ਤੱਕ ਪਾਰਟਿਸਿਪੇਟ ਕਰਨਾਗਾ। ਇਹਨਾਂ ਖਿਡਾਰੀਆਂ ਨੇ ਨਾ ਸਿਰਫ ਪੰਜਾਬ ਦਾ ਬਲਕਿ ਦੇਸ਼ ਦਾ ਨਾਮ ਰੋਸ਼ਨ ਕੀਤਾਗਾ। ਮੈਂ ਦੱਸਣਾ ਚਾਹਾਂਗਾ ਆਪਣੇ ਦਰਸ਼ਕਾਂ ਨੂੰ, ਇਹਨਾਂ ਖਿਡਾਰੀਆਂ ਦੇ ਸਾਰਿਆਂ ਦੇ ਝੰਡਾ ਬਰਦਾਰ ਜੋ ਅੱਗੇ ਚੱਲ ਰਹੇ ਸਨ ਝੰਡਾ ਲੈ ਕੇ, ਉਹ ਹੁਣ ਮੰਚ ਦੇ ਸਾਹਮਣੇ ਇਕੱਠੇ ਹੋ ਰਹੇ ਨੇ। ਇਹਨਾਂ ਸਾਰੇ ਖਿਡਾਰੀਆਂ ਨੂੰ ਸੱਚੀ ਸੁੱਚੀ ਖੇਡ ਭਾਵਨਾ ਨਾਲ ਸਹੁੰ ਚੁਕਾਈ ਜਾਏਗੀ ਖੇਡਣ ਦੀ। ਮੈਂ ਇਹਨਾਂ ਖਿਡਾਰੀਆਂ ਦੇ ਝੰਡਾ ਬਰਦਾਰਾਂ ਬਾਰੇ ਵੀ ਦੱਸ ਦੇਵਾਂ ਜਿਨ੍ਹਾਂ ਨੇ ਆਪੋ ਆਪਣੇ ਜ਼ਿਲ੍ਹਿਆਂ ਦੀ ਅਗਵਾਈ ਕੀਤੀ। ਅੰਮ੍ਰਿਤਸਰ ਦੀ ਅਗਵਾਈ ਜੂਡੋ ਖਿਡਾਰੀ ਮਾਨਵਦੀਪ ਨੇ ਕੀਤੀ, ਜਿਸ ਦੇ ਨਾਲ ਹੈਂਡਬਾਲ ਖਿਡਾਰੀ ਰਾਘਵ ਮੌਜੂਦ ਸਨ। ਬਰਨਾਲਾ ਤੋਂ ਵੇਟ ਲਿਫਟਰ ਅਜੀਤ ਤੇ ਵੇਟ ਲਿਫਟਿੰਗ ਦੇ ਰੋਨਿਸ਼। ਬਠਿੰਡਾ ਜਿਨ੍ਹਾਂ ਦੇ ਅਭਿਸ਼ੇਕ ਪਾਵਰ ਲਿਫਟਰ ਤੇ ਹਰਕਮਲਪ੍ਰੀਤ ਸਿੰਘ ਹਾਕੀ ਖਿਡਾਰੀ। ਬਠਿੰਡਾ ਤੋਂ ਬਾਅਦ ਫਰੀਦਕੋਟ, ਪ੍ਰਨਾਮ ਸਿੰਘ ਤੇ ਸਿਕੰਦਰ ਸਿੰਘ ਕੁਸ਼ਤੀ ਦੇ ਖਿਡਾਰੀ।
ਫਤਿਹਗੜ੍ਹ ਸਾਹਿਬ, ਲਵਪ੍ਰੀਤ ਸਿੰਘ ਤੇ ਸਾਜ਼ਿਦ, ਇਹ ਖਿਡਾਰੀ ਨੇ ਜੋ ਸਹੁੰ ਚੁੱਕਣ ਲਈ ਗਰਾਊਂਡ ਦੇ ਵਿੱਚ ਪਹੁੰਚ ਰਹੇ ਨੇ। ਸਹੁੰ ਚੁੱਕਣ ਲਈ ਅਸੀਂ ਉਸ ਖਿਡਾਰਨ ਦੀ ਚੋਣ ਕੀਤੀ ਆ, ਜਿਸ ਤਰ੍ਹਾਂ ਸਾਡੀਆਂ ਧੀਆਂ ਨੇ ਮਾਣ ਦੀ ਗੱਲ ਕੀਤੀ ਸੀ, ਨਾਭੇ ਦੀ ਇਹ ਲੜਕੀ ਹਰਜਿੰਦਰ ਕੌਰ, ਜਿਸ ਨੇ ਬਰਮਿੰਘਮ ਕਾਮਨਵੈਲਥ ਦੇ ਵਿੱਚ ਮੈਡਲ ਜਿੱਤਿਆ। ਅਸੀਂ ਗੁਜ਼ਾਰਿਸ਼ ਕਰਾਂਗੇ ਹਰਜਿੰਦਰ ਕੌਰ ਨੂੰ ਸਾਰੇ ਖਿਡਾਰੀਆਂ ਵੱਲੋਂ ਸੱਚੀ ਸੁੱਚੀ ਖੇਡ ਭਾਵਨਾ ਨਾਲ ਖੇਡਣ ਦੀ ਸਹੁੰ ਚੁੱਕੀ ਜਾਏਗੀ। ਹਰਜਿੰਦਰ ਕੌਰ, weight lifter.
ਅਸੀਂ ਸਹੁੰ ਖਾਂਦੇ ਹਾਂ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਅਸੀਂ ਸਹੁੰ ਖਾਂਦੇ ਹਾਂ ਕਿ ਅਸੀਂ ਖੇਡਾਂ ਵਤਨ ਅਸੀਂ ਸਹੁੰ ਖਾਂਦੇ ਹਾਂ ਕਿ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੋ ਹਜ਼ਾਰ ਚੌਵੀ ਖੇਡਾਂ ਵਿੱਚ ਸੁੱਚੀ ਖੇਡ ਭਾਵਨਾ ਨਾਲ ਅਤੇ ਖੇਡ ਨੇਮਾਂ ਦੀ ਪਾਲਣਾ ਕਰਦੇ ਹੋਏ ਨਸ਼ਿਆਂ ਤੋਂ ਰਹਿਤ ਖੇਡਾਂ ਦੀ ਆਨ, ਬਾਨ ਅਤੇ ਸ਼ਾਨ ਲਈ ਇਮਾਨਦਾਰੀ ਨਾਲ ਹਿੱਸਾ ਲਵਾਂਗੇ।
ਬਹੁਤ ਬਹੁਤ ਸ਼ੁਕਰੀਆ ਹਰਜਿੰਦਰ ਕੌਰ। ਇਹ ਉਹ ਖਿਡਾਰਨ ਆ ਜਿਸ ਨੇ ਬਰਮਿੰਘਮ 'ਚ ਮੈਡਲ ਜਿੱਤਿਆ ਤੇ ਮੁੱਖ ਮੰਤਰੀ ਸਾਹਿਬ ਨੇ ਪੰਜਾਹ ਲੱਖ ਦੇ ਕੈਸ਼ ਪ੍ਰਾਈਜ਼ ਨਾਲ ਸਨਮਾਨਿਤ ਕੀਤਾ ਸੀ। ਇਸ ਤੋਂ ਬਾਅਦ ਖੇਡਾਂ ਦੀ ਉਹ ਅਹਿਮ ਰਸਮ ਜਿਹੜੀ ਖਿਡਾਰੀਆਂ ਦੇ ਜੋਸ਼ ਨੂੰ ਮਘਾਊਗੀ, ਮਸ਼ਾਲ ਮਾਰਚ ਦੀ ਸ਼ੁਰੂਆਤ ਕੀਤੀ ਜਾਵੇ। ਮਸ਼ਾਲ ਮਾਰਚ। ਮੁੱਖ ਮੰਤਰੀ ਸਾਹਿਬ ਪੰਜਾਬ ਦੀਆਂ ਸਾਰੀਆਂ ਖੇਡ ਪੀੜ੍ਹੀਆਂ ਨੂੰ ਗਰਾਊਂਡ 'ਚ ਦੇਖਣਾ ਚਾਹੁੰਦੇ ਸੀ। ਅੱਜ ਇਸ ਮਸ਼ਾਲ ਮਾਰਚ 'ਚ ਸਾਡੇ ਉਹਨਾਂ ਖਿਡਾਰੀਆਂ ਨੂੰ ਸ਼ਾਮਲ ਕੀਤਾ ਗਿਆ ਜਿਨ੍ਹਾਂ ਨੇ ਪੂਰੇ ਦੇਸ਼ ਦਾ ਨਾਮ ਰੌਸ਼ਨ ਕੀਤਾ। ਮਸ਼ਾਲ ਮਾਰਚ ਦੀ ਸ਼ੁਰੂਆਤ ਕਰ ਰਹੇ ਨੇ ਮਹਾ ਸਿੰਘ ਤੇ ਮਨਦੀਪ ਕੌਰ। ਉਹ ਆ ਗਿਆ। ਮਹਾ ਸਿੰਘ ਤੇ ਮਨਦੀਪ ਕੌਰ ਨੇ ਸ਼ੁਰੂਆਤ ਕੀਤੀ ਹੈ।
ਮਹਾ ਸਿੰਘ ਸੁਨਾਮ ਦਾ ਇਹ ਖਿਡਾਰੀ ਜਿਸ ਨੇ ਕਾਮਨਵੈਲਥ 'ਚ ਪਾਰਟਿਸਿਪੇਟ ਕੀਤਾ, ਏਸ਼ੀਅਨ ਗੇਮ 'ਚ ਲੌਂਗ ਜੰਪ ਦਾ ਖਿਡਾਰੀ ਮਹਾ ਸਿੰਘ ਦੇ ਨਾਲ ਮਨਦੀਪ ਕੌਰ, ਚਾਰ ਸੌ ਮੀਟਰ ਦੀ ਤਿੰਨ ਵਾਰ ਦੀ ਏਸ਼ੀਅਨ ਗੇਮ ਦੀ ਗੋਲਡ ਮੈਡਲਿਸਟ, ਕਾਮਨਵੈਲਥ ਗੇਮਸ ਦੀ ਗੋਲਡ ਮੈਡਲਿਸਟ ਮਨਦੀਪ ਕੌਰ ਚੀਮਾ, ਦੋ ਵਾਰ ਦੀ ਓਲੰਪੀਅਨ। ਅੱਗੇ ਗਗਨਜੀਤ ਸਿੰਘ ਤੇ ਸੁਨੀਤਾ ਰਾਣੀ। ਸੁਨੀਤਾ ਰਾਣੀ ਸੰਗਰੂਰ ਦੀ ਪਦਮ ਸ਼੍ਰੀ ਏਸ਼ੀਅਨ ਗੇਮਸ ਦੀ ਖਿਡਾਰਨ, ਇੰਡੀਅਨ ਹਾਕੀ ਟੀਮ ਦੇ ex captain, Olympian, Arjuna awardee Gaganjeet Singh ਨੂੰ ਮਸ਼ਾਲ ਹੈਂਡਓਵਰ ਕੀਤੀ ਆ। ਸੁਨੀਤਾ ਰਾਣੀ ਤੇ ਗਗਨਜੀਤ ਸਿੰਘ ਤੋਂ ਬਾਅਦ ਅੱਜ ਦੇ ਦੌਰ ਦੇ ਖਿਡਾਰੀ ਸਿਫਤ ਕੌਰ ਸਮਰਾ ਤੇ ਅਰਜੁਨ ਸਿੰਘ ਚੀਮਾ। ਹਾਲ ਹੀ ਵਿੱਚ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਕਰੋੜ ਦੀ ਇਨਾਮ ਰਾਸ਼ੀ ਨਾਲ ਸਨਮਾਨਿਤ ਕੀਤਾ। ਏਸ਼ੀਅਨ ਗੇਮਸ ਦੇ ਗੋਲਡ ਮੈਡਲਿਸਟ ਸ਼ੂਟਿੰਗ ਦੇ ਵਿੱਚ ਸਿਫਤ ਕੌਰ ਸਮਰਾ, ਅਰਜੁਨ ਸਿੰਘ ਚੀਮਾ, ਜਿਨ੍ਹਾਂ ਨੇ ਪੈਰਿਸ ਓਲੰਪਿਕ ਦੇ ਵਿੱਚ ਵੀ ਪਾਰਟਿਸਿਪੇਟ ਕੀਤਾ। ਦੋਸਤੋ, ਜਿੱਥੋਂ ਜਿੱਥੋਂ ਵੀ ਮਸ਼ਾਲ ਗੁਜ਼ਰ ਰਹੀਆਂ, ਤੁਹਾਡੀਆਂ ਤਾੜੀਆਂ ਇਹਨਾਂ ਖਿਡਾਰੀਆਂ ਦਾ ਜੋਸ਼ ਵਧਾਉਣਗੀਆਂ। ਇਹ ਉਹ ਖਿਡਾਰੀ ਨੇ ਜਿਨ੍ਹਾਂ ਦਾ ਸਾਡਾ ਨਾਮ ਰੌਸ਼ਨ ਕੀਤਾਗਾ। ਸੁਖਮੀਤ ਸਿੰਘ ਤੇ ਵਿਜੇਵੀਰ ਸਿੱਧੂ, ਮਾਨਸਾ ਦੇ ਦੋਨੋਂ ਖਿਡਾਰੀ। ਰੋਇੰਗ ਦੇ ਵਿੱਚ ਸੁਖਮੀਤ ਸਿੰਘ ਨੇ ਗੋਲਡ ਮੈਡਲ ਜਿੱਤਿਆ, ਵਿਜੇਵੀਰ ਸਿੱਧੂ ਨੇ ਪਿਛਲੀ ਵਾਰ ਏਸ਼ੀਅਨ ਗੇਮ 'ਚ ਮੈਡਲ ਜਿੱਤਿਆ, ਪੈਰਿਸ ਓਲੰਪਿਕ 'ਚ ਪਾਰਟਿਸਿਪੇਟ ਕੀਤਾ। ਮਾਨਸਾ ਦੇ ਦੋਨਾਂ ਖਿਡਾਰੀਆਂ ਤੋਂ ਬਾਅਦ ਸੰਗਰੂਰ ਦੇ ਖਿਡਾਰੀ ਹਰਸ਼ਦੀਪ ਕੌਰ ਤੇ ਮਹਿਕਪ੍ਰੀਤ ਸਿੰਘ, ਵੇਟ ਲਿਫਟਰ, ਸੈਫ ਗੇਮਾਂ ਦੀ gold medalist, world university game ਦੇ ਮੈਡਲਿਸਟ ਮਹਿਕਪ੍ਰੀਤ ਸਿੰਘ। ਦੋਸਤੋ, ਤੁਹਾਡੀਆਂ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਇਹਨਾਂ ਖਿਡਾਰੀਆਂ ਨੇ ਸਾਡਾ ਨਾਮ ਰੌਸ਼ਨ ਕੀਤਾਗਾ ਓਲੰਪਿਕਸ ਦੇ ਵਿੱਚ, ਏਸ਼ੀਅਨ ਗੇਮਸ ਦੇ ਵਿੱਚ, ਕਾਮਨਵੈਲਥ ਗੇਮਸ ਦੇ ਵਿੱਚ। ਇਸ ਤੋਂ ਬਾਅਦ ਜਸਪ੍ਰੀਤ ਸਿੰਘ ਤੇ ਸਿਮਰਨਜੀਤ ਸਿੰਘ। ਸਿਮਰਨਜੀਤ ਸਿੰਘ ਉਹ ਖਿਡਾਰੀ ਆ ਜਿਸ ਨੇ ਟੋਕੀਓ ਓਲੰਪਿਕਸ 'ਚ ਹਾਕੀ 'ਚ ਮੈਡਲ ਜਿੱਤਿਆ। ਪੰਜਾਬ ਸਰਕਾਰ ਨੇ ਇਸ ਨੂੰ ਪੀਸੀਐਸ ਅਫਸਰ ਬਣਾਇਆ। ਅਰਜੁਨਾ ਅਵਾਰਡੀ, ਏਸ਼ੀਅਨ ਗੇਮਸ ਦਾ ਮੈਡਲਿਸਟ ਸਿਮਰਨਜੀਤ ਸਿੰਘ। ਜਸਪ੍ਰੀਤ ਸਿੰਘ ਰੋਲਰ ਸਕੇਟਿੰਗ ਦੇ ਵਿੱਚ ਵਰਲਡ ਗੇਮਸ 'ਚ ਜਿਹਨੇ ਹਿੱਸਾ ਲਿਆ। ਮਸ਼ਾਲ ਜਲਾਈ ਜਾ ਚੁੱਕੀ ਹੈ।